ਲਓ ਬਈ, ਬਾਈ ਚੜ ਗਿਆ ਤਾਂ ਤੇ ਪੰਡ ਦੇ ਵਿੱਚੋਂ ਭਰੂਗਾ ਰੁੱਗ ਹੇਠਾਂ ਸਿੱਟੂ।
ਅੰਦਰ ਦੀ ਬਾਹਰ ਦੀ
ਤੇ ਉਹ ਬਈ ਦੇਖੋ ਤੁਸੀਂ, ਵਾਹ ਬਈ ਵਾਹ, ਬਾਈ ਚੜ ਗਿਆ ਤਾਂ ਪੰਡ ਦੇ ਉੱਤੇ, ਟਰਾਲੀ ਦੇ ਉੱਤੇ।
ਇੱਥੋਂ ਲਾ ਲਾ ਪੰਡ ਚੋਂ ਡਿੱਗ ਨਾ ਪਈ।
ਲੈ ਬਈ ਪਰ ਇੱਧਰ ਹੋ ਜਾ, ਇੱਧਰ ਕਾਕੇ।
ਛੱਡ ਦੇ ਇੱਥੇ ਛੱਡ ਦੇ, ਛੱਡ ਦੇ। ਅੰਦਰ ਦੀ ਆ ਬਾਈ, ਅੰਦਰ ਦੀ ਤੂੜੀ ਬੋਲੋ ਜੀ।
ਲਓ ਵੀ ਬਾਈ ਨੇ ਸਿੱਟੇ ਰੁੱਗ ਥੱਲੇ। ਲਓ ਤੇ ਲਓ ਜੀ, ਬਾਈ ਹੋਰੀ ਆ ਗਿਆ ਟਰਾਲੀ ਦੇ ਕੋਲ ਤੇ ਰੁੱਗ ਬਾਈ ਨੇ ਲਿਆ ਭਰ ਪੰਡ ਦੇ ਵਿੱਚੋਂ। ਤੇ ਲਓ ਬਾਈ, ਬੋਲੀ ਹੋ ਗਈ ਸਟਾਰਟ।
ਤੂੜੀ ਅੰਦਰ ਦੀ ਆ ਬਾਈ, ਆ ਨਾ ਕੁੱਡੀ ਦੀ ਆ। ਤਿੰਨ ਸੌ ਰੁਪਇਆ ਜਾਊਗਾ ਬਾਈ। ਸਾਢੇ ਚਾਰ ਸੌ, ਸਾਢੇ ਚਾਰ ਸੌ। ਬੋਲੋ ਬੋਲੋ, ਮੇਰੇ ਲਈ ਝਾਕਦਾ ਬੋਲੀ ਦਾ ਅੱਖ। ਹਾਂ, ਢਾਈ ਸੌ ਰੁਪਇਆ। ਸੱਠ, ਮੈਨੂੰ ਪਤਾ ਹੀ ਬੋਲੂਗਾ ਇਹ। ਸੱਠ, ਤਿੰਨ ਸੌ ਦਸ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਤੇ ਅਸੀਂ ਖੜੇ ਹਾਂ ਉਸੇ ਜਗ੍ਹਾ ਤੇ ਹਰ ਰੋਜ਼ ਜਿੱਥੇ ਤੁਹਾਨੂੰ ਰੋਜ਼ਾਨਾ ਹੀ ਮਿਲਦੇ ਹਾਂ ਕੋਟਕਪੂਰਾ ਦੀ ਮੰਡੀ ਦੇ ਵਿੱਚ, ਜਿੱਥੋਂ ਤੁਹਾਨੂੰ ਤੂੜੀ ਦੀ ਬੋਲੀ ਦੀਆਂ ਤਸਵੀਰਾਂ ਅਸੀਂ ਦਿਖਾਵਾਂਗੇ, ਕੀ ਭਾਅ ਚੜ੍ਹਦੇ ਆ, ਕੀ ਗਿਰਾਵਟ ਆਉਂਦੀ ਆ, ਉਹ ਸਭ ਕੁਝ ਤੁਹਾਨੂੰ ਦਿਖਾਵਾਂਗੇ ਇਸ Dhilwan Television YouTube channel ਤੇ। ਤੇ ਨਾਲੋਂ ਨਾਲ ਅੱਜ ਤੁਹਾਨੂੰ ਦਿਨ ਦੱਸ ਦਈਏ, ਦਿਨ ਸ਼ਨੀਵਾਰ ਤੇ ਤਰੀਕ ਤੇਰਾਂ ਦਸੰਬਰ ਦੋ ਹਜ਼ਾਰ ਪੱਚੀ ਮਿੱਤਰ ਪਿਆਰੋ, ਤੇ ਸਾਢੇ ਸੱਤ ਵਜੇ ਬੋਲੀ ਆ ਜਿਹੜੀ ਉਹ ਸਟਾਰਟ ਉਹ ਹੋ ਜਾਣੀ ਹੈਗੀ ਆ। ਸੋ ਆਓ ਆਪਾਂ ਇੱਕ ਵਾਰੀ ਨਗ ਗਿਣ ਲੈਂਦੇ ਹਾਂ ਕਿੰਨੇ ਨਗ ਪਹੁੰਚੇ ਆਪਣੇ ਕੋਲ। ਲਓ ਜੀ ਮਿੱਤਰ ਪਿਆਰੋ, ਰੌਣਕਾਂ ਇੱਥੇ ਜੁੜਨੀਆਂ ਸ਼ੁਰੂ ਜਿਹੜੀਆਂ ਹੋ ਚੁੱਕੀਆਂ, ਰੌਣਕਾਂ ਜੁੜਨੀਆਂ ਸ਼ੁਰੂ ਹੋ ਗਈਆਂ ਨੇ। ਮਿੱਤਰ ਪਿਆਰੇ ਇੱਥੇ ਪਹੁੰਚ ਗਏ ਆ ਤੇ ਬਾਈ ਜੀ ਹੋਰੀ ਸਾਰੇ ਪਹੁੰਚੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਹੋ ਜੀ? ਤੇ ਲਓ ਜੀ ਮਿੱਤਰ ਪਿਆਰਿਓ, ਆਪਾਂ ਨਗ ਆ ਜਿਹੜੇ ਉਹ ਗਿਣ ਦਿੰਨੇ ਆ, ਇੱਕ ਦੋ ਤਿੰਨ ਚਾਰ ਪੰਜ ਛੇ ਤੇ ਸੱਤ ਨਗ ਆ ਜੀ ਇਸ ਟਾਈਮ ਤੇ ਆਪਣੇ ਕੋਲ ਜਿਹੜੇ ਪਹੁੰਚੇ ਨੇ। ਤੇ ਤੂੜੀ ਦੀ ਬੋਲੀ ਦੀਆਂ ਤਸਵੀਰਾਂ ਤੁਹਾਨੂੰ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਅਸੀਂ ਦਿਖਾਵਾਂਗੇ ਮਿੱਤਰ ਪਿਆਰੋ, ਤੇ ਜੁੜੇ ਰਹੋ ਨਾਲੋਂ ਨਾਲ, ਵੀਡੀਓ ਨੂੰ ਕਰਦੇ ਜਾਓ ਲਾਈਕ ਤੇ ਨਾਲੋਂ ਨਾਲ ਚੈਨਲ ਨੂੰ ਕਰਦੇ ਜਾਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਘੰਟੀ ਦੇ ਨਿਸ਼ਾਨ ਨੂੰ ਕਰਦੇ ਜਾਓ ਆਲ ਤੇ ਕਲਿੱਕ। ਮਿੱਤਰ ਪਿਆਰੋ, ਇਹ ਚੈਨਲ ਆ ਜਿਹੜਾ ਤੁਹਾਡਾ ਆਪਣਾ ਚੈਨਲ ਆ ਤੇ ਇਸ ਚੈਨਲ ਤੇ ਅਸੀਂ ਇਹ ਪ੍ਰੋਗਰਾਮ ਆ ਜਿਹੜਾ ਉਹ ਰੋਜ਼ਾਨਾ ਹੀ ਲੈ ਕੇ ਆਉਂਦੇ ਆ। ਸੋ ਮਿੱਤਰ ਪਿਆਰੋ, ਆਪਾਂ ਹੁਣ ਲਾਈਵ ਨਹੀਂ ਕਰ ਰਹੇ ਹੈਗੇ, ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਰਿਕਾਰਡ ਕਰ ਰਹੇ ਹਾਂ ਮਿੱਤਰ ਪਿਆਰਿਓ। ਤੇ ਆਹ ਲਓ ਜੀ, ਇੱਧਰਲੇ ਪਾਸੋਂ ਵੀ ਤੁਹਾਨੂੰ ਇੱਕ ਵਾਰੀ ਜਿੰਨੇ ਵੀ ਇਹ ਨਗ ਖੜੇ ਆ ਇਹਨਾਂ ਦੀ ਜਿਹੜੀ ਤੂੜੀ ਦੀ ਕੁਆਲਿਟੀ ਉਹ ਜਿਹੜੀ ਚੈੱਕ ਆ ਉਹ ਕਰਾ ਦਿੰਦੇ ਹੈਗੇ ਆ ਮਿੱਤਰ ਪਿਆਰਿਓ। ਆਹ ਤੁਸੀਂ ਤੂੜੀ ਦੀ ਕੁਆਲਿਟੀ ਹੈ ਜਿਹੜੀ ਉਹ ਆਹ ਚੈੱਕ ਕਰ ਲਓ ਜੀ ਮਿੱਤਰ ਪਿਆਰੋ। ਇੱਧਰਲੇ ਪਾਸੋਂ ਲਾਸਟ ਵਾਲੇ ਪਾਸਿਓਂ ਲੱਗੇ ਆਪਾਂ ਤੇ ਐਸ ਜਿਹੜਾ ਉਹ ਤੂੜੀ ਦੀ ਵੀ ਤੁਹਾਨੂੰ ਕੁਆਲਿਟੀ ਉਹ ਚੈੱਕ ਕਰਾ ਦਿੰਦੇ ਆ ਇਸ ਟਰਾਲੀ ਦੀ। ਆਹ ਚੈੱਕ ਕਰੋ ਜੀ, ਪੰਡਾਂ ਕਾਫੀ ਉੱਚੀਆਂ ਨੇ ਮਿੱਤਰ ਪਿਆਰਿਓ। ਤੇ ਲਓ ਜੀ, ਇਹ ਇਸ ਕੋਲੇ ਵੀ ਆ ਗਏ ਆਪਾਂ, ਇੱਧਰੋਂ ਵੀ ਤੁਸੀਂ ਚੈੱਕ ਕਰ ਲਓ। ਲਓ ਜੀ, ਤੇ ਨਾਲੋਂ ਨਾਲ ਤੁਹਾਨੂੰ ਬੇਨਤੀਆਂ ਅਸੀਂ ਕਰਦੇ ਹੀ ਜਾਂਦੇ ਹਾਂ, ਵੀਡੀਓ ਨੂੰ ਲਾਈਕ ਕਰਦੇ ਜਾਓ ਤੇ ਨਾਲੋਂ ਨਾਲ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਘੰਟੀ ਦੇ ਨਿਸ਼ਾਨ ਤੇ ਕਰ ਦਿਓ ਜੇ ਆਲ ਤੇ ਮਿੱਤਰ ਪਿਆਰਿਓ ਕਲਿੱਕ। ਤੇ ਇਹ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਤੂੜੀ ਦੀ ਬੋਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਫਿਲਹਾਲ ਹਜੇ ਬੋਲੀ ਆ ਸ਼ੁਰੂ ਜਿਹੜੀ ਨਹੀਂ ਹੋਈ ਹੈਗੀ।
ਤੇ ਇਹ ਪ੍ਰੋਗਰਾਮ ਅਸੀਂ ਸਿਰਫ ਔਰ ਸਿਰਫ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਇਸ ਕਰਕੇ ਮਾਣ ਪਿਆਰਾ ਜਿਹੜਾ ਉਹ ਬਖਸ਼ ਦਿਆ ਕਰੋ ਮਿੱਤਰ ਪਿਆਰੋ। ਵੀਡੀਓ ਨੂੰ ਲਾਈਕ ਜਿਹੜਾ ਕਰਦੇ ਜਾਓ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਵੀ ਮਿੱਤਰ ਪਿਆਰੋ ਜਿਹੜਾ ਉਹ ਆਲ ਤੇ ਕਲਿੱਕ ਕਰ ਦਿਓ ਜੇ ਸਬਸਕ੍ਰਾਈਬ ਕਰਨ ਤੋਂ ਬਾਅਦ। ਲਓ ਜੀ, ਆਪਾਂ ਹੁਣ ਸਾਰੇ ਨਗਾਂ ਦੀ ਕੁਆਲਿਟੀ ਆ ਤੁਹਾਨੂੰ ਚੈੱਕ ਕਰਾ ਦਿੱਤੀ ਹੈਗੀ ਹੈ ਤੇ ਜਦੋਂ ਹੀ ਬੋਲੀ ਜਿਹੜੀ ਸਟਾਰਟ ਹੁੰਦੀ ਹੈ ਤੇ ਤੇ ਆਪਾਂ ਤੁਹਾਨੂੰ ਜਿਹੜੀ ਬੋਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਮਿੱਤਰ ਪਿਆਰੋ, ਕੀ ਭਾਅ ਚੜ੍ਹਦੇ ਤੇ ਕੀ ਗਿਰਾਵਟ ਆਉਂਦੀ ਹੈਗੀ ਆ ਮਿੱਤਰ ਪਿਆਰੋ। ਲਓ ਜੀ ਮਿੱਤਰ ਪਿਆਰੋ, ਰੌਣਕਾਂ ਜੁਟ ਗਈਆਂ ਨੇ ਤੇ ਨਗ ਆਪਣੇ ਕੋਲੇ ਤਕਰੀਬਨ ਦਸ ਦੇ ਆਸ-ਪਾਸ ਨਗ ਆ ਜਿਹੜੇ ਉਹ ਹੋ ਗਏ ਆ ਤੇ ਬਾਈ ਜੀ ਹੋਰੀ ਹੋ ਗਏ ਆ ਨੇੜੇ। ਤੇ ਆਪਾਂ ਤੁਹਾਨੂੰ ਇਸ ਤੋਂ ਪਹਿਲਾਂ ਜਿਹੜਾ ਕੁਆਲਿਟੀ ਆ ਸਾਰੇ ਨਗਾਂ ਦੀ ਚੈੱਕ ਕਰਾਈ ਸੀ, ਸੱਤ ਨਗ ਸੀ ਉਸ ਟਾਈਮ ਤੇ ਆਪਣੇ ਕੋਲ ਤੇ ਤਿੰਨ ਨਗ ਆ ਜਿਹੜੇ ਉਹ ਹੋਰ ਆ ਗਿਆ। ਤੇ ਕੋਟਕਪੂਰਾ ਦੀ ਮੰਡੀ ਦੇ ਵਿੱਚ ਬੋਲੀ ਦੀਆਂ ਤਸਵੀਰਾਂ ਬਾਈ ਜੀ। ਲਓ ਜੀ,
ਅੰਦਰ ਦੀ ਥੋੜੀ ਬੋਲੋ ਬਾਈ।
ਠੀਕ ਹੈ।
ਤਿੰਨ ਸੌ ਰੁਪਿਆ। ਦਸ ਕਿੱਥੇ ਲੈਣੀ ਬਾਈ? ਤਿੰਨ ਸੌ ਦਸ, ਸਾਢੇ ਤਿੰਨ ਸੌ ਜੀ, ਸੱਤਰ, ਚਾਰ ਸੌ ਦਸ, ਸਾਢੇ ਚਾਰ ਸੌ, ਸੱਠ, ਅੱਸੀ, ਨੱਬੇ, ਪੰਜ ਸੌ ਰੁਪਿਆ, ਪੰਜ ਸੌ ਰੁਪਿਆ, ਪੰਜ ਸੌ ਬੋਲਾਂ ਬਾਈ। ਕਿਨੇ ਤੇਰੇ ਬਾਈ? ਪੰਜ ਸੌ ਰੁਪਿਆ ਬਾਈ। ਕਿੱਥੇ ਗਏ?
ਲਓ ਜੀ ਮਿੱਤਰ ਪਿਆਰੋ, ਪੰਜ ਸੌ ਰੁਪਈਆ ਭਾਅ ਜਿਹੜਾ ਉਹ ਪਹਿਲੇ ਨਗ ਦਾ ਲੱਗ ਗਿਆ। ਵਾਹ ਜੀ ਵਾਹ, ਕਿਆ ਬਾਤ ਆ, ਚੰਗਾ ਭਾਅ ਲੱਗ ਗਿਆ ਮਿੱਤਰ ਪਿਆਰੋ ਪਹਿਲੇ ਹੀ ਨਗ ਦਾ। ਤੇ ਅਗਲੇ ਨਗ ਕੋਲੇ ਆਪਾਂ ਪਹੁੰਚਦੇ ਹਾਂ ਤੇ ਦੇਖਦੇ ਹਾਂ ਕੀ ਭਾਅ ਜਾਂਦਾ ਹੈਗਾ ਜੀ ਅਗਲੇ ਨਗ ਦਾ। ਤੇ ਮਿੱਤਰ ਪਿਆਰੋ, ਵੀਡੀਓ ਨੂੰ ਲਾਈਕ ਕਰਦੇ ਜਾਓ ਤੇ ਨਾਲੋਂ ਨਾਲ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਕਰਦੇ ਜਾਓ ਆਲ ਤੇ ਕਲਿੱਕ। ਤੇ ਲਓ ਜੀ, ਇੱਧਰਲੇ ਪਾਸੇ ਤੁਹਾਨੂੰ ਰੌਣਕਾਂ ਹੀ ਰੌਣਕਾਂ ਤੁਹਾਨੂੰ ਦਿਖਾ ਦਈਏ। ਤੇ ਲਓ ਜੀ, ਅਗਲੇ ਨਗ ਦੇ ਕੋਲੇ ਬਾਈ ਹੋਰੀ ਆ ਗਏ ਆ ਤੇ ਬਾਈ ਨੇ ਭਰ ਲਿਆ ਰੁੱਗ ਤੇ ਲਓ ਕੁਆਲਿਟੀ ਹੁਣ ਚੈੱਕ ਕਰਨਗੇ।
ਨਹੀਂ ਬਾਈ, ਟਰਾਲੀ ਕਿਹਦੀ ਹੈ? ਤੂੜੀ ਲਾਈ ਟਰਾਲੀ ਵੀ ਲਾਵਾਂਗੇ।
ਤੇ ਚਲੋ ਵੀ
ਕਿਹਦੀ ਹੈ ਬਾਈ? ਅੰਦਰ ਦੀ ਕਿ ਬਾਹਰ ਦੀ? ਇਹ ਔਲਖਾਂ ਦੀ ਆ ਬਾਈ, ਜਾ ਵੜੂਗਾ ਉੱਥੇ, ਕੰਡਾ ਕਰਾਉਣਾ ਪਊਗਾ ਛੇਲਰ ਵਾਲਾ। ਬੋਲੋ ਜੀ। ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਚਾਰ ਸੌ ਦਸ, ਚਾਰ ਸੌ ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਸੱਠ ਰੁਪਏ, ਚਾਰ ਸੌ ਸੱਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਨੱਬੇ, ਪੰਜ ਸੌ, ਪੰਜ ਸੌ ਰੁਪਏ ਬੋਲਾਂਗੇ ਨਾ।
ਹੋਰ ਕਰ ਦਸ। ਨੱਬੇ।
ਪੰਜ ਸੌ ਰੁਪਏ ਬਾਈ ਜੀ, ਪੰਜ ਗਈ
ਲਓ ਜੀ ਮਿੱਤਰ ਪਿਆਰੋ, ਦੂਜੇ ਦਾ ਵੀ ਜਿਹੜਾ ਉਹ ਪਾ ਪੰਜ ਸੌ ਲੱਗ ਗਿਆ ਤੇ ਮੈਚ ਮਿੱਤਰ ਪਿਆਰੋ ਫਸ ਗਿਆ ਸੀ ਤੇ ਬਾਈ ਹੋਰੀ ਵਾਰੋ ਵਾਰੀ ਇੱਕ ਦੂਸਰੇ ਨਾਲ ਜਿਹੜਾ ਉਹ ਮੈਚ ਫਸਾਇਆ ਹੋਇਆ ਸੀ, ਵਾਰੋ ਵਾਰੀ ਲੱਗੇ ਹੋਏ ਸੀ ਤੇ ਬੋਲੀ ਜਿਹੜੀ ਉਹ ਵੱਧ ਗਈ ਤੇ ਪੰਜ ਸੌ ਰੁਪਿਆ ਬੋਲੀ, ਚੰਗਾ ਭਾਅ ਲੱਗ ਗਿਆ ਪਿਆਰਿਓ। ਤੇ ਵੀਡੀਓ ਨੂੰ ਕਰਦੇ ਜਾਓ ਲਾਈਕ ਤੇ ਨਾਲੋਂ ਨਾਲ ਮਿੱਤਰ ਪਿਆਰੋ ਚੈਨਲ ਨੂੰ ਕਰਦੇ ਜਾਓ ਸਬਸਕ੍ਰਾਈਬ ਤੇ ਘੰਟੀ ਦੇ ਨਿਸ਼ਾਨ ਨੂੰ ਕਰਦੇ ਜਾਓ ਆਲ ਤੇ ਕਲਿੱਕ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਤੂੜੀ ਦੀ ਬੋਲੀ ਦੀਆਂ ਮਿੱਤਰ ਪਿਆਰਿਓ, ਭਾਅ ਚੰਗਾ ਲੱਗ ਰਿਹਾ। ਤੇ ਲਓ ਜੀ ਬਾਈ ਹੋਰੀ ਆ ਗਿਆ ਟਰਾਲੀ ਦੇ ਕੋਲ ਤੇ ਰੁੱਗ ਬਾਈ ਨੇ ਲਿਆ ਭਰ ਪੰਡ ਦੇ ਵਿੱਚੋਂ ਤੇ ਲਓ ਬਾਈ ਬੋਲੀ ਹੋ ਗਈ ਸਟਾਰਟ।
ਹੈਂ ਤੂੜੀ ਅੰਦਰ ਦੀ ਆ ਬਾਈ, ਆ ਨਾ ਖੁੱਡੀ ਦੀ ਆ। ਤਿੰਨ ਸੌ ਰੁਪਿਆ ਜਾਊਗਾ ਬਾਈ।
ਦੇਖੀ
ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾ ਬਾਈ ਜੀ ਨੇ।
ਚਾਰ ਸੌ ਸੱਠ, ਸੱਠ,
ਹੈਂ ਸੱਠ, ਸੱਤਰ,
ਅੱਸੀ।
ਅੱਸੀ, ਚਾਰ ਸੌ ਅੱਸੀ, ਨੱਬੇ, ਚਾਰ ਸੌ ਨੱਬੇ ਬੋਲਾਂਗੇ ਨੇ। ਚਾਰ ਸੌ ਨੱਬੇ ਬਾਈ ਕਿੱਥੇ ਜਾਣੀ?
ਲਓ ਜੀ ਮਿੱਤਰ ਪਿਆਰੋ, ਚਾਰ ਸੌ ਨੱਬੇ ਰੁਪਈਏ ਭਾਅ ਜਿਹੜਾ ਉਹ ਲੱਗ ਗਿਆ ਹੈਗਾ ਬਾਈ ਜੀ ਤੇ ਪੰਜ ਸੌ ਭਾਅ ਦੋ ਟਰਾਲੀਆਂ ਦਾ ਸਿਖਰ ਦਾ ਗਿਆ ਤੇ ਇਹਦਾ ਤੀਜੀ ਦਾ ਚਾਰ ਸੌ ਨੱਬੇ। ਤੇ ਲਓ ਜੀ ਆਪਾਂ ਚੌਥੇ ਕੋਲੇ ਆਏ ਆ, ਆਹ ਦੇਖ ਲਓ ਕੁਆਲਿਟੀ ਮਿੱਤਰ ਪਿਆਰੋ। ਤੇ ਬਾਈ ਜੀ ਹੋ ਗਏ ਆ ਸਾਰੇ ਨੇੜੇ। ਤੇ ਬਾਈ ਵੀਡੀਓ ਨੂੰ ਕਰਦੇ ਜਾਓ ਲਾਈਕ ਤੇ ਨਾਲੋਂ ਨਾਲ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਘੰਟੀ ਦੇ ਨਿਸ਼ਾਨ ਨੂੰ ਕਰ ਦਿਓ ਆਲ ਤੇ ਕਲਿੱਕ। ਤੇ ਕੋਟਕਪੂਰੇ ਦੀ ਮੰਡੀ ਦੇ ਵਿੱਚੋਂ ਤਸਵੀਰਾਂ ਤੁਸੀਂ ਤੂੜੀ ਦੀ ਬੋਲੀ ਦੀਆਂ ਤੁਸੀਂ ਦੇਖ ਰਹੇ ਹੋ ਬਾਈ ਜੀ ਤੇ ਕੀ ਕੀ ਭਾਅ ਚੜ੍ਹਦੇ ਤੇ ਗਿਰਾਵਟਾਂ ਆਉਂਦੀਆਂ ਬਾਈ ਇਸ ਚੈਨਲ ਦੇ ਜ਼ਰੀਏ ਤੁਸੀਂ ਰੋਜ਼ਾਨਾ ਹੀ ਦੇਖਦੇ ਹੋ।
ਢਿੰਡੇ ਕਰਕੇ ਚੈੱਕ
ਲਓ ਜੀ ਬੋਲੀ ਹੋ ਗਈ ਸਟਾਰਟ।
ਕਿੱਧਰ ਗਿਆ ਅੰਕਲ?
ਚੱਕੀ ਆ ਕੰਮ ਚੱਲਣ ਦੇ।
ਇਹ ਚ ਗਿੱਲੀ ਬੁੱਲੀ ਤਾਂ ਨਹੀਂ ਬਾਲੀ ਆ, ਨਿਕਲਦੀ ਆ ਵਿੱਚੋਂ
ਇਹ ਤਾਂ ਫਿਰ
ਆ। ਵੇਖ ਕੇ ਬੋਲੀ ਦੋ ਬਈ ਇਹਨੂੰ। ਬੋਲੋ ਬੋਲੋ, ਮੇਰੇ ਲਈ ਜ਼ਿਆਦਾ ਬੋਲੀ ਦਾ ਅੱਖ। ਹਾਂ ਢਾਈ ਸੌ ਰੁਪਿਆ, ਸੱਠ, ਮੈਨੂੰ ਪਤਾ ਹੀ ਬੋਲੂਗਾ ਇਹ।
ਸੱਠ,
ਸੱਠ, ਤਿੰਨ ਸੌ ਦਸ, ਪੰਦਰਾਂ, ਪੱਚੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ, ਤਿੰਨ ਸੌ ਪਚਵੰਜਾ ਬੋਲਾਂਗੇ ਨਾ।
ਦਸ, ਵੀਹ, ਸਾਢੇ ਤਿੰਨ ਸੌ,
ਸੱਠ ਕਿੱਥੇ ਜਾਣੀ ਬਾਈ? ਬਾਈ ਪੰਜ ਨਹੀਂ ਜਾਓਗੇ?
ਪਾਣੀ ਪਾਉਂਦੇ ਹੋ ਜੀ।
ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਰੁਪਏ ਬੋਲਾਂਗੇ ਨਾ।
ਤਿੰਨ ਸੌ ਨੱਬੇ ਰੁਪਏ ਜੀ।
ਲਓ ਜੀ ਮਿੱਤਰ ਪਿਆਰੋ, ਤਿੰਨ ਸੌ ਨੱਬੇ ਰੁਪਏ ਭਾਅ ਚੌਥੀ ਦਾ ਭਾਅ, ਪਹਿਲੀਆਂ ਦੋਵਾਂ ਦਾ ਪੰਜ ਸੌ ਤੇ ਦੂ- ਤੀਜੀ ਦਾ ਚਾਰ ਸੌ ਨੱਬੇ, ਤੇ ਇਹਦਾ ਵੀ ਬਾਈ ਜੀ ਤਿੰਨ ਸੌ ਲੱਗ ਗਿਆ ਹੈਗਾ ਭਾਅ। ਤੇ ਬਾਈ ਜੀ ਅਗਲੀ ਟਰਾਲੀ ਦੇ ਕੋਲੇ ਆਪਾਂ ਆ ਗਏ ਹੈਗੇ ਆ। ਤੇ ਲਓ ਜੀ, ਕੁਆਲਿਟੀ ਪਹਿਲਾਂ ਹੀ ਤੁਹਾਨੂੰ ਚੈੱਕ ਕਰਾ ਦਿੱਤੀ ਸੀ ਤੇ ਇੱਕ ਵਾਰੀ ਫੇਰ ਕਰ ਲਓ। ਤੇ ਮਿੱਤਰ ਪਿਆਰੋ, ਬਾਈ ਨੇ ਭਰ ਲਿਆ ਰੁੱਗ ਕੇਵਲ ਨੇ, ਤੇ ਲਓ ਵੀ ਬੋਲੀ ਦੇ ਲਈ ਹੋ ਗਿਆ ਤਿਆਰ। ਤੇ ਲਓ
ਰੱਖ ਵੀ ਸਵਾ ਚਾਰ
ਹਾਂਜੀ,
ਬਾਈ, ਹਾਈ ਹੈਗਾ।
ਨਹੀਂ ਬੋਲੀ ਰੱਖੀ ਆ।
ਚੱਲ ਸਾਢੇ ਚਾਰ ਕਰਦੇ ਯਾਰ।
ਸਾਢੇ ਚਾਰ ਸੌ,
ਚੱਲ ਪਚਵੰਜਾ ਕਰ ਦੇ।
ਚੁੰਜਾ, ਚਾਰ ਸੌ ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨੇ।
ਆਹ ਤਾਂ ਗੱਲ ਹੋਈ ਨਾ, ਕਿਉਂ ਬਈ?
ਪਝੱਤਰ ਰੁਪਏ ਜੀ, ਅੱਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਪੰਜ ਸੌ ਪੱਚੀ ਬੋਲਾਂਗੇ ਨੇ।
ਅੱਸੀ, ਪਚਾਨਵੇਂ, ਪੰਜ, ਪੰਦਰਾਂ, ਪੱਚੀ।
ਪੰਜ ਸੌ ਪੱਚੀ ਰੁਪਏ ਜੀ ਹੁਣ। ਹਾਂ ਬਾਈ,
ਲਓ ਜੀ ਮਿੱਤਰ ਪਿਆਰੋ, ਪੰਜ ਸੌ ਪੱਚੀ ਰੁਪਏ ਭਾਅ ਗਿਆ ਜੀ। ਸਿਖਰ ਦਾ ਭਾਅ ਹੁਣ ਤੱਕ ਦਾ ਪੰਜ ਸੌ ਪੱਚੀ ਤੇ ਡਾਊਨ ਪਿਆ ਭਾਅ ਜਿਹੜਾ ਉਹ ਤਿੰਨ ਸੌ ਨੱਬੇ ਗਿਆ ਮਿੱਤਰ ਪਿਆਰੋ। ਬਾਈ ਜੀ ਵਾਹ ਜੀ ਵਾਹ, ਕਿਆ ਬਾਤ ਆ। ਤੇ ਵਧੀਆ ਰੇਟ ਜਿਹੜਾ ਉਹ ਲੱਗ ਰਿਹਾ ਮਿੱਤਰ ਪਿਆਰੋ। ਤੇ ਤੁਸੀਂ ਦੇਖ ਰਹੇ ਹੋ Dhilwan Television ਦੇ ਜ਼ਰੀਏ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਤੂੜੀ ਦੀ ਬੋਲੀ ਦੀਆਂ ਤਸਵੀਰਾਂ ਮਿੱਤਰ ਪਿਆਰੋ। ਵੀਡੀਓ ਨੂੰ ਕਰਦੇ ਜਾਓ ਲਾਈਕ ਤੇ ਨਾਲੋਂ ਨਾਲ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਕਰ ਦਿਓ ਆਲ ਤੇ ਕਲਿੱਕ।
ਉਸੇ ਨਾਲ ਦੀ ਤੂੜੀ ਆ ਬਈ, ਬੋਲੋ। ਅੰਦਰ ਦੀ ਤੂੜੀ ਉਸੇ ਨਾਲ ਦੀ।
ਲਓ ਬਈ,
ਚਾਰ ਸੌ, ਚਾਰ ਸੌ, ਚਾਰ ਸੌ, ਹਾਂਜੀ, ਸਾਢੇ ਚਾਰ ਸੌ, ਸੱਤਰ ਰੁਪਏ, ਪੰਜ ਸੌ ਪੱਚੀ, ਪੰਜ ਸੌ ਪੱਚੀ ਬੋਲਾਂਗੇ ਨੇ। ਪੰਜ ਸੌ ਪੱਚੀ ਰੁਪਏ ਬਾਈ।
ਲਓ ਜੀ ਪੰਜ ਸੌ ਪੱਚੀ ਰੁਪਏ, ਪੰਜ ਸੌ ਪੱਚੀ ਜੋਟਾ ਗਿਆ ਪੰਜ ਸੌ ਪੱਚੀ ਦਾ। ਪਹਿਲਾਂ ਜੋਟਾ ਪੰਜ ਸੌ ਦਾ ਗਿਆ ਤੇ ਹੁਣ ਪੰਜ ਸੌ ਪੱਚੀ ਰੁਪਏ ਪਾ ਗਿਆ ਬਾਈ ਜੀ। ਲਗਾਤਾਰ ਦੋ ਟਰਾਲੀਆਂ ਦਾ ਮਿੱਤਰ ਪਿਆਰੋ, ਤੇ ਲਗਾਤਾਰ ਆਪਾਂ ਅੱਗੇ ਨੂੰ ਵੱਧ ਰਹੇ ਹਾਂ। ਤੇ ਬਾਈ ਹੋਰੀ ਸਾਰੇ ਮਿੱਤਰ ਪਿਆਰੇ ਜਿੰਨੇ ਵੀ ਰੌਣਕਾਂ ਇੱਥੇ ਜੁੜੀਆਂ ਮਿੱਤਰ ਪਿਆਰੇ, ਆਸ-ਪਾਸ ਦੇ ਪਿੰਡਾਂ ਵਿੱਚੋਂ ਪਹੁੰਚਿਆ ਸੱਜਣ ਮਿੱਤਰ, ਕੋਈ ਤੂੜੀ ਵੇਚਣ ਦੇ ਲਈ ਤੇ ਕੋਈ ਖਰੀਦਣ ਦੇ ਲਈ ਬਾਈ ਜੀ। ਤੇ ਤੁਸੀਂ ਵੀ ਦੇਖ ਰਹੇ ਹੋ ਤਸਵੀਰਾਂ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ, ਤੇ ਬਾਈ ਹੋਰੀ ਕੁਆਲਿਟੀ ਚੈੱਕ ਕਰ ਰਹੇ ਆ। ਲਓ ਜੀ, ਇਹ ਮਿੱਤਰ ਪਿਆਰੇ ਖਰੀਦਣ ਲਈ ਆਏ ਆ ਸ਼ਾਇਦ, ਤੇ ਤੂੜੀ ਦੀ ਕੁਆਲਿਟੀ ਹੈ ਜਿਹੜੀ ਉਹ ਚੈੱਕ ਕਰ ਰਹੇ ਹੈਗੇ ਆ। ਬਾਈ ਨੂੰ ਰੋਗਾ ਜਿਹੜਾ ਉਹ ਭਰਿਆ ਨਹੀਂ ਜਾ ਰਿਹਾ, ਤੇ ਲੈ ਬਈ ਬਾਈ ਨੇ ਰੁੱਗ ਭਰਿਆ ਤੇ ਆ ਲਓ ਕੁਆਲਿਟੀ ਚੈੱਕ ਤੁਸੀਂ ਵੀ ਕਰ ਲਓ। ਹੇਠਾਂ ਪਈ ਆ ਤੂੜੀ ਬਾਈ। ਵੀਡੀਓ ਨੂੰ ਮਿੱਤਰ ਪਿਆਰੋ ਲਾਈਕ ਕਰਦੇ ਜਾਓ ਤੇ ਨਾਲੋਂ ਨਾਲ ਬਾਈ ਜੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਕਰ ਦਿਓ ਆਲ ਤੇ ਕਲਿੱਕ ਬਾਈ। ਲਓ ਬਈ ਆ ਗਏ ਬਾਈ ਹੋਰੀ, ਤੂੜੀ ਦਾ ਭਰ ਲਿਆ ਰੁੱਗ।
ਬਾਈ ਕਾਕੇ ਆ ਕਿੰਨੀ ਕੁ ਨਿਕਲੂ ਬਾਈ? ਆਹਾ ਹੋਊਗੀ ਬਾਈ, ਵੇਖ ਕੇ ਬੋਲੀ ਦਿਓ।
ਪਾਲ ਦੀ ਆ ਬਾਈ।
ਉਹ ਦੱਸੀ ਜਾਂਦਾ ਬਾਹਰ ਦੀ ਆ।
ਵਿੱਚੋਂ ਨਿਕਲੂਗੀ ਕਹਿੰਦਾ।
ਮਾੜੀ ਮੋਟੀ ਹੋਊਗੀ।
ਚਾਰ ਸੌ ਨਿਕਲ ਜੂਗੀ ਹੁਣੇ।
ਹੁਣੇ ਨਿਕਲ ਜੂ ਬਸ।
ਚਾਰ ਸੌ, ਚਾਰ ਸੌ, ਹਾਂਜੀ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਚਾਰ, ਪਚਵੰਜਾ, ਸੱਤਰ, ਪਝੱਤਰ, ਪੰਜ ਸੌ, ਪੰਜ ਸੌ ਬੋਲਾਂਗੇ ਨਾ, ਪੰਜ ਸੌ ਰੁਪਏ ਵੀਰ ਜੀ।
ਲਓ ਜੀ ਮਿੱਤਰ ਪਿਆਰੋ, ਪੰਜ ਸੌ ਰੁਪਿਆ ਭਾਅ ਲੱਗ ਗਿਆ ਹੈਗਾ। ਹੁਣ ਤੱਕ ਤਿੰਨ ਜਿਹੜਾ ਨਗਾਂ ਦਾ ਭਾਅ ਪੰਜ ਸੌ ਲੱਗਿਆ ਤੇ ਦੋ ਨਗਾਂ ਦਾ ਪੰਜ ਸੌ ਪੱਚੀ। ਰੇਟ ਮਿੱਤਰ ਪਿਆਰੋ ਚੰਗਾ ਜਾ ਰਿਹਾ ਅੱਜ। ਤੇ ਅਗਲੇ ਨਗ ਦੇ ਕੋਲੇ ਆਪਾਂ ਪਹੁੰਚ ਗਏ ਹਾਂ। ਕਾਫੀ ਉੱਚਾ ਹੈ ਬਾਈ ਜੀ ਇਹ, ਲਾਸਟ ਤੇ ਆਈਆਂ ਸੀ ਇਹ ਟਰਾਲੀਆਂ ਇਹ ਨਗ।
ਦੀ ਆ ਪਹਿਲਾਂ ਹੀ
ਤੇ ਬਾਈ ਚੜ ਗਿਆ ਤਾਂ, ਲਓ ਬਈ ਬਾਈ ਚੜ ਗਿਆ ਤਾਂ ਤੇ ਪੰਡ ਦੇ ਵਿੱਚੋਂ ਭਰੂਗਾ ਰੁੱਗ ਹੇਠਾਂ ਸਿੱਟੂ।
ਅੰਦਰ ਦੀ ਬਾਹਰ ਦੀ
ਤੇ ਉਹ ਬਈ ਦੇਖੋ ਤੁਸੀਂ, ਵਾਹ ਬਈ ਵਾਹ, ਬਾਈ ਚੜ ਗਿਆ ਤਾਂ ਪੰਡ ਦੇ ਉੱਤੇ, ਟਰਾਲੀ ਦੇ ਉੱਤੇ।
ਇੱਥੋਂ ਲਾ ਲਾ ਪੜ ਚੋਂ ਡੱਗਣਾ ਪਈ।
ਲੈ ਬਈ ਪਰ ਇੱਧਰ ਹੋ ਜਾ, ਇੱਧਰ ਕਾਕੇ।
ਛੱਡ ਦੇ ਇੱਥੇ ਬਾਹਰ, ਛੱਡ ਦੇ, ਛੱਡ ਦੇ। ਅੰਦਰ ਦੀ ਆ ਬਾਈ, ਅੰਦਰ ਦੀ ਤੂੜੀ ਬੋਲੋ ਜੀ।
ਲਓ ਵੀ ਬਾਈ ਨੇ ਸਿੱਟੇ ਰੁੱਗ ਥੱਲੇ। ਲਓ ਲਓ ਤੁਹਾਨੂੰ ਦਿਖਾ ਦਈਏ ਕੁਆਲਿਟੀ।
ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂਗੇ ਨੇ, ਪੰਜ ਸੌ ਪੰਜ ਰੁਪਏ ਬਾਈ।
ਲਓ ਜੀ ਮਿੱਤਰ ਪਿਆਰੋ, ਪੰਜ ਸੌ ਪੰਜ ਰੁਪਈਏ ਭਾਅ ਜਿਹੜਾ ਉਹ ਲੱਗ ਗਿਆ ਹੈਗਾ ਜੀ ਇਸ ਨਗ ਦਾ ਬਾਈ। ਪੰਜ ਸੌ ਦੇ ਆਸ-ਪਾਸ ਜਿਹੜਾ ਉਹ ਭਾਅ ਗਿਆ ਜੀ, ਚੰਗਾ ਭਾਅ ਗਿਆ। ਪੰਜ ਸੌ ਪੱਚੀ, ਪੰਜ ਸੌ, ਪੰਜ ਸੌ ਪੰਜ, ਸਾਢੇ ਚਾਰ ਸੌ ਤੇ ਤਿੰਨ ਸੌ ਤੱਕ ਵੀ ਜਿਹੜਾ ਉਹ ਭਾਅ ਮਿੱਤਰ ਪਿਆਰਿਓ ਗਿਆ ਹੈਗਾ ਬਾਈ ਜੀ। ਤੇ ਵੀਡੀਓ ਨੂੰ ਕਰਦੇ ਜਾਓ ਲਾਈਕ ਤੇ ਦੱਬ ਕੇ ਸ਼ੇਅਰ ਵੀ ਬਾਈ ਜੀ ਕਰ ਦਿਆ ਕਰੋ ਤੇ ਨਾਲੋਂ ਨਾਲ ਕਮੈਂਟ ਵੀ ਕਰ ਦਿਆ ਕਰੋ। ਕਮੈਂਟ 'ਚ ਵੀ ਦੱਸਿਆ ਕਰੋ ਕਿ ਇਹ ਤੁਹਾਨੂੰ ਪ੍ਰੋਗਰਾਮ, ਇਹ ਬੋਲੀ ਕਿੱਦਾਂ ਦੀ ਲੱਗੀ ਬਾਈ ਜੀ, ਕੋਈ ਖਾਮੀ ਪੇਚੀ ਲੱਗਦੀ ਹੈ ਤਾਂ ਉਹ ਵੀ ਦੱਸ ਦਿਆ ਕਰੋ ਕਮੈਂਟਾਂ ਦੇ ਜ਼ਰੀਏ, ਤੇ ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਆ ਉਹ ਕਰਾਂਗੇ ਬਾਈ ਜੀ।
ਕਿਹਦੀ ਆ ਬਾਈ?
ਤੇ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੁਸੀਂ, ਉਹ ਵੀ ਥੋੜ੍ਹਾ ਜਿਹਾ ਦੱਸ ਦਿਓ ਬਾਈ ਜੀ ਕਮੈਂਟਾਂ ਦੇ ਜ਼ਰੀਏ।
ਬਾਹਰ ਦੀ ਬਾਈ ਹੈਂ,
ਅੰਦਰ ਦੀ ਉਹ ਰੰਗ ਹੀ ਹੋ ਜਾਏਗਾ ਅੰਦਰੋਂ।
ਅੰਦਰ ਦੀ ਆ ਬਾਈ, ਵੇਖ ਕੇ ਬੋਲੀ ਦਿਓ ਇਹਨੂੰ, ਬੋਲੋ। ਹਾਂਜੀ, ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸੱਠ ਰੁਪਏ, ਤਿੰਨ ਸੌ ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਾਂਗੇ ਨਾ, ਚਾਰ ਸੌ ਪੱਚੀ ਰੁਪਏ।
ਲਓ ਜੀ ਮਿੱਤਰ ਪਿਆਰਿਓ, ਚਾਰ ਸੌ ਪੱਚੀ ਰੁਪਏ ਭਾਅ ਜਿਹੜਾ ਉਹ ਇਸ ਨਗ ਦਾ, ਇਸ ਟਰਾਲੀ ਦਾ ਬਾਈ ਜੀ ਲੱਗਿਆ ਹੈਗਾ।
ਠੀਕ ਹੈ।
ਤੇ ਆਪਾਂ ਆ ਗਏ ਹਾਂ ਇੱਧਰਲੇ ਪਾਸੇ, ਲਾਸਟ ਵਾਲੇ ਨਗ ਦੇ ਕੋਲੇ ਆਏ ਹਾਂ ਬਾਈ ਜੀ, ਤੇ ਤੁਹਾਨੂੰ ਕੁਆਲਿਟੀ ਆ ਜਿਹੜੀ ਉਹ ਚੈੱਕ ਕਰਾ ਦਈਏ ਬਾਈ ਜੀ। ਭਾਅ ਚੰਗਾ ਗਿਆ ਅੱਜ ਬਾਈ। ਤੇ ਮਿੱਤਰ ਪਿਆਰਿਓ, ਬੇਨਤੀਆਂ ਉਹੀ ਆ ਵੀ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਜਾਇਆ ਕਰੋ। ਇਹ ਪ੍ਰੋਗਰਾਮ ਅਸੀਂ ਸਵੇਰੇ ਸਵੇਰੇ ਸਿਰਫ ਔਰ ਸਿਰਫ ਤੁਹਾਡੇ ਲਈ ਲੈ ਕੇ ਆਉਂਦੇ ਹੈਗੇ ਆ ਬਾਈ ਜੀ। ਤੇ ਕੋਟਕਪੂਰੇ ਦੀ ਮੰਡੀ ਦੇ ਵਿੱਚੋਂ ਤੁਸੀਂ ਤਸਵੀਰਾਂ ਤੂੜੀ ਦੇ ਬੋਲੀ ਦੀਆਂ, ਤੂੜੀ ਦੇ ਭਾਅ ਦੀਆਂ ਬਾਈ ਜੀ ਦੇਖ ਰਹੇ ਹੋ, ਤੇ ਵੀਡੀਓ ਨੂੰ ਕਰਨ ਦਿਓ ਲਾਈਕ।
ਅੰਦਰ ਦੀ ਤੂੜੀ ਬੋਲੋ ਜੀ।
ਬੋਲੋ ਬੋਲੋ, ਕੀ ਹੋ ਗਿਆ? ਬੋਲਦੇ ਨਹੀਂ ਹੈ?
ਚਾਰ ਤਾਂ ਰੱਖ, ਚਾਰ ਤਾਂ ਰੱਖਿਆ ਹੁੰਦਾ।
ਚਾਰ ਸੌ, ਚਾਰ ਸੌ ਦਸ, ਪੰਦਰਾਂ,
ਸਾਢੇ ਚਾਰ ਸੌ,
ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂਗੇ ਨੇ।
ਸੱਠ, ਸੱਤਰ, ਅੱਸੀ, ਪੰਜ ਸੌ।
ਪੰਜ ਸੌ ਪੰਜ ਰੁਪਏ ਬਾਈ ਜੀ ਆਪਣਾ ਸੰਧਮੀ ਸੰਧਮੀ ਜਾਊਗੀ।
ਲਓ ਜੀ ਮਿੱਤਰ ਪਿਆਰੋ, ਪੰਜ ਸੌ ਪੰਜ ਰੁਪਿਆ ਭਾਅ ਗਿਆ ਹੈਗਾ ਬਾਈ ਜੀ। ਦੋ ਨਗਾਂ ਦਾ ਭਾਅ ਪੰਜ ਸੌ ਗਿਆ ਤੇ ਦੋ ਨਗਾਂ ਦਾ ਭਾਅ ਪੰਜ ਸੌ ਪੱਚੀ ਗਿਆ ਤੇ ਦੋ ਨਗਾਂ ਦਾ ਭਾਅ ਪੰਜ ਸੌ ਪੰਜ ਰੁਪਏ ਗਿਆ ਬਾਈ ਜੀ। ਚਾਰ ਸੌ ਨੱਬੇ ਵੀ ਗਿਆ ਤੇ ਸਾਢੇ ਤਿੰਨ ਸੌ ਵੀ ਗਿਆ ਹੈਗਾ ਭਾਅ ਬਾਈ ਜੀ। ਲਗਾਤਾਰ ਤਿੰਨ ਭਾਵਾਂ ਦਾ ਜਿਹੜਾ ਉਹ ਬੋਲੀ ਆ ਜਿਹੜੀ ਉਹ ਜੋਟਾ ਜੋਟਾ ਗਈ ਹੈਗੀ ਆ। ਦੁਬਾਰੇ ਫੇਰ ਦਈਏ ਦੱਸ ਦਈਏ, ਦੋ ਨਗਾਂ ਦਾ ਭਾਅ ਪੰਜ ਪੰਜ ਸੌ ਤੇ ਦੋ ਨਗਾਂ ਦਾ ਭਾਅ ਗਿਆ ਹੈਗਾ ਮਿੱਤਰ ਪਿਆਰੋ ਪੰਜ ਸੌ ਪੰਜ ਪੰਜ ਤੇ ਦੋ ਨਗਾਂ ਦਾ ਭਾਅ ਗਿਆ ਹੈਗਾ ਪੰਜ ਸੌ ਪੱਚੀ ਪੱਚੀ ਰੁਪਏ। ਵਾਹ ਜੀ ਵਾਹ, ਜੋਟਾ ਜੋਟਾ ਗਿਆ ਅੱਜ ਮਿੱਤਰ ਪਿਆਰੋ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਦੱਬ ਕੇ ਲਾਈਕ ਤੇ ਨਾਲੋਂ ਨਾਲ ਚੈਨਲ ਨੂੰ ਕਰਦੇ ਜਾਓ ਸਬਸਕ੍ਰਾਈਬ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਵੀ ਕਰ ਦਿਓ ਆਲ ਤੇ ਕਲਿੱਕ ਮਿੱਤਰ ਪਿਆਰਿਓ। ਸੋ ਮਿੱਤਰ ਪਿਆਰਿਓ, ਤੁਸੀਂ ਦੇਖੀ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਤੂੜੀ ਦੀ ਬੋਲੀ ਦੀਆਂ ਤਸਵੀਰਾਂ, ਕੀ ਕੀ ਭਾਅ ਚੜ੍ਹੇ ਤੇ ਕੀ ਕੀ ਗਿਰਾਵਟ ਆਈਆਂ ਤੁਸੀਂ ਦੇਖਿਆ ਬਾਈ ਜੀ। ਤੇ ਬਾਈ ਜੀ ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਦਾ ਹੈਗਾ ਤੋ ਕਮੈਂਟਾਂ ਦੇ ਜ਼ਰੀਏ ਜ਼ਰੂਰ ਦੱਸ ਦਿਆ ਕਰੋ। ਨਾਲੋਂ ਨਾਲ ਬਾਈ ਜੀ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰਦੇ ਜਾਓ ਤੇ ਨਾਲੋਂ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਆ ਕਰੋ ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਜਿਹੜਾ ਉਹ ਪਹੁੰਚਦਾ ਹੋ ਸਕੇ ਮਿੱਤਰ ਪਿਆਰੋ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਨਾਲੋਂ ਨਾਲ ਬਾਈ ਜੀ, ਤੇ ਜਿੰਨੀਆਂ ਵੀ ਵੀਡੀਓ ਸਾਡੇ ਚੈਨਲ ਤੇ ਅਪਲੋਡ ਹੁੰਦੀਆਂ ਉਹਨਾਂ ਨੂੰ ਮਾਣ ਪਿਆਰ ਬਖਸ਼ਿਆ ਕਰੋ, ਦੇਖ ਜਿਹੜਾ ਉਹ ਜ਼ਰੂਰ ਲਿਆ ਕਰੋ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ ਫੇਰ ਇਸੇ ਜਗ੍ਹਾ ਤੇ ਇਸੇ ਸਮੇਂ। ਸੋ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।